ਪਰਸਰਾਮ ਨਗਰ ਬਠਿੰਡਾ ਦੇ ਅੰਡਰਬ੍ਰਿਜ ਦੇ ਵਿੱਚ ਇੱਕ ਈ ਰਿਕਸ਼ਾ ਪਾਣੀ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਉਹਦੇ ਵਿੱਚ ਇੱਕ ਬੰਦੇ ਦੀ ਡੈੱਡ ਬੋਡੀ ਪਈ ਸੀਗੀ, ਜਿਹੜਾ ਕਿ ਈ ਰਿਕਸ਼ਾ ਚਾਲਕ ਸੀਗਾ। ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਤੁਰੰਤ ਜਿਹੜਾ 112 ਨੰਬਰ PCR ਦੇ ਉੱਤੇ ਫੋਨ ਕੀਤਾ, ਲੇਕਿਨ ਪੌਣਾ ਘੰਟੇ ਦੇ ਬਾਵਜੂਦ ਵੀ ਉੱਥੇ ਪੁਲਿਸ ਨਹੀਂ ਪਹੁੰਚੀ। ਪਰ ਉਹਦੇ ਜਿਹੜਾ ਮ੍ਰਿਤਕ ਸੀਗਾ, ਉਹਦੇ ਪਰਿਵਾਰ ਦੇ ਬੰਦੇ ਪਹੁੰਚ ਗਏ ਸੀਗੇ। ਮ੍ਰਿਤਕ ਰਾਮੂ, ਜਿਹੜਾ ਕਿ ਪਰਸਰਾਮ ਨਗਰ ਗਲੀ ਨੰਬਰ 8/G ਦਾ ਰਹਿਣ ਵਾਲਾ ਸੀਗਾ, ਉਹਦੇ ਘਰ ਦੇ ਉੱਥੇ ਪਹੁੰਚ ਗਏ ਤੇ ਜਿਨ੍ਹਾਂ ਨੇ ਕੋਈ ਵੀ ਪੁਲਿਸ ਕਾਰਵਾਈ ਕਰਵਾਉਣ ਤੋਂ ਮਨਾ ਕਰਤਾ ਤੇ ਉਹ ਬੋਡੀ ਨੂੰ ਜਿਹੜਾ ਹੈਗਾ ਆਪਦੇ ਘਰ ਲੈ ਗਏ ਆਪਦੇ ਲੈਵਲ ਦੇ ਉੱਤੇ। ਮ੍ਰਿਤਕ ਜਿਹੜਾ ਸੀਗਾ, ਉਹਦੀ ਸਿਰ ਦੇ ਉੱਤੇ ਇੱਕ ਗੰਭੀਰ ਸੱਟ ਦਾ ਨਿਸ਼ਾਨ ਸੀਗਾ, ਜਿਸ ਤੋਂ ਐਂ ਜਾਪਦਾ ਸੀਗਾ ਕਿ ਸ਼ਾਇਦ ਉਹਦੇ ਨਾਲ ਕੋਈ ਵਾਰਦਾਤ ਨਾ ਹੋਈ ਹੋਵੇ। ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈਗਾ। ਪੁਲਿਸ ਨੂੰ ਚਾਹੀਦਾ ਹੈਗਾ ਕਿ ਇਸ ਮਾਮਲੇ ਦੀ ਜਾਂਚ ਕਰੇ।